ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੋ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਗੁਰੂ ਪਿਤਾ ਜੀ ਨੇ ਆਪਣੇ ਵਚਨਾਂ ਦੇ ਵਿੱਚ ਹਮੇਸ਼ਾ ਸਾਨੂੰ ਇੱਕ ਮਾਰਗਦਰਸ਼ਨ ਦਿੱਤਾ ਹੈ, ਇੱਕ ਚੰਗੇ ਰਸਤੇ ਤੇ ਚੱਲਣ ਦਾ ਚੱਲਣ ਦੀ ਰੋਸ਼ਨੀ ਦਿੱਤੀ ਹੈ, ਦਿੱਤੀ ਹੈ ਤੇ ਦਿੰਦੇ ਰਹਿਣਗੇ। ਤੇ ਹਮੇਸ਼ਾ ਉਹ ਕਹਿੰਦੇ ਹਨ ਕਿ ਸਬਰ ਤੇ ਸ਼ਰਧਾ ਤੇ ਵਿਸ਼ਵਾਸ ਰੱਖੋ, ਸਭ ਕੁਝ ਸਹੀ ਹੁੰਦਾ ਹੈ। ਪੋਜ਼ਿਟਿਵ ਰਹੋ, ਹਮੇਸ਼ਾ ਪ੍ਰੈਕਟੀਕਲੀ ਚੀਜ਼ਾਂ ਨੂੰ ਅਬਜ਼ਰਵ ਕਰਨਾ ਸ਼ੁਰੂ ਕਰੋ, ਨਾ ਕਿ ਖੁਆਬੀ ਦੁਨੀਆ 'ਚ। ਸੋ ਚੈਨਲ ਤੇ ਨਵੇਂ ਹੋ ਸੰਗਤ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email I D ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਅੱਜ ਦੇ ਗੁਰੂ ਪਿਤਾ ਜੀ ਦੇ ਵਚਨ ਇਕੱਤੀ ਤੋਂ ਚਾਲੀ ਤੱਕ ਆਪਾਂ ਸੁਣਾਵਾਂਗੇ। ਇਕੱਤੀਵਾਂ ਵਚਨ, ਗੁਰੂ ਜੀ ਕਹਿੰਦੇ ਹਨ, ਮੈਂ ਹੱਡੀ ਤੇ ਮਾਸ ਦਾ ਇਨਸਾਨ ਬਣਾ ਸਾਹਮਣੇ ਬੈਠਾ ਹਾਂ ਤੇ ਲੋਕਾਂ ਨੇ ਇਨਸਾਨ ਹੀ ਸਮਝ ਲਿਆ। ਕਹਿਣ ਦਾ ਭਾਵ ਇਹ ਹੈ ਗੁਰੂ ਜੀ ਦਾ ਕਿ ਕੁਛ ਰੂਹਾਂ ਏਦਾਂ ਦੀਆਂ ਹੁੰਦੀਆਂ ਹਨ ਜਿਹੜੀਆਂ ਬ੍ਰਹਮਾਂਡ, ਉਸ ਯੂਨੀਵਰਸ ਇੱਕੋ ਹੀ ਹੁੰਦੀ ਹੈ, ਤੇ ਹੱਡੀ ਤੇ ਮਾਸ ਦੇ ਇਨਸਾਨ ਨੂੰ ਜੇ ਉਸ ਦੁਨੀਆ ਦੇ ਵਿੱਚ ਇਨਸਾਨ ਰੂਪੀ ਦੇ ਵਿੱਚ ਉਹ ਰੱਬ, ਉਹ ਕੁਦਰਤ ਉਤਰੀ ਹੈ, ਤੇ ਅਸੀਂ ਉਹਨਾਂ ਨੂੰ ਇਨਸਾਨ ਹੀ ਸਮਝ ਲੈਂਦੇ ਹਾਂ। ਇਸ ਕਰਕੇ ਸ਼ਰਧਾ, ਵਿਸ਼ਵਾਸ, ਸਬਰ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬੱਤੀਵਾਂ ਵਚਨ, ਗੁਰੂ ਜੀ ਕਹਿੰਦੇ ਹਨ, ਲੋਗੋ ਲੋਕਾਂ ਨੂੰ ਬਾਅਦ ਚ ਸਮਝ ਆਉਣੀ ਆ ਕਿ ਮੈਂ ਕੀ ਹਾਂ। ਤੇ ਉਹੀ ਗੱਲ ਹੈ ਸੰਗਤ ਜੀ, ਗੁਰੂ ਪਿਤਾ ਜੀ ਦੇ ਗੱਦੀ ਛੱਡਣ ਤੋਂ ਬਾਅਦ, ਚੋਲਾ ਛੱਡਣ ਤੋਂ ਬਾਅਦ, ਗੱਦੀ ਤਾਂ ਉਹਨਾਂ ਨੇ ਨਹੀਂ ਛੱਡੀ, ਲੇਕਿਨ ਚੋਲਾ ਛੱਡਣ ਤੋਂ ਬਾਅਦ ਇਸ ਦੁਨੀਆ ਤੋਂ ਲੋਕਾਂ ਨੂੰ ਐਕਚੁਅਲ ਦੇ ਵਿੱਚ ਸਮਝ ਆਈ ਕਿ ਉਹ ਸਾਡੇ ਗੁਰੂ ਪਿਤਾ ਜੀ ਹਨ, ਸਾਡੇ ਪ੍ਰੈਕਟੀਕਲ ਗੁਰੂ ਹਨ ਤੇ ਹਮੇਸ਼ਾ ਸਾਡੇ ਨਾਲ ਹੀ ਹਨ। ਗੱਲ ਮਹਿਸੂਸ ਕਰਨ ਦੀ ਆ ਕਿ ਉਹ ਸਾਡੇ ਅੰਗ ਸੰਗ ਹਨ। ਤੇਤੀਵਾਂ ਵਚਨ, ਮੈਂ ਬਹੁਤ ਕਠਿਨ ਤਪ ਕੀਤਾ ਹੈ, ਪੱਤੋਂ ਤੇ ਪੱਤਾਂ ਤੇ ਪੱਤਿਆਂ ਤੇ ਗੁਜ਼ਾਰਾ ਕੀਤਾ ਹੈ। ਤੁਹਾਨੂੰ ਕੀ ਪਤਾ ਕਿੰਨਾ ਮੁਸ਼ਕਿਲ ਹੁੰਦਾ ਹੈ। ਗੁਰੂ ਦਾ ਸਥਾਨ ਇੰਨਾ ਵੱਡਾ ਹੁੰਦਾ ਹੈ ਕਿ ਉਹ ਚਾਹੇ ਤਾਂ ਇੱਕ ਹੀ ਸਮੇਂ ਤੇ ਕਈ ਜਗ੍ਹਾ ਤੇ ਇੱਕ ਇੱਕੋ ਨਾਲ ਜਿਹੜੇ ਆ ਉਪਸਥਿਤ ਹੋ ਸਕਦੇ।
ਗੁਰੂ ਪਿਤਾ ਜੀ ਕਹਿੰਦੇ ਹਨ ਕਿ ਜਿਹੜੀ ਮੈਡੀਟੇਸ਼ਨ ਹੁੰਦੀ ਹੈ ਗੁਰੂਆਂ ਦੀ, ਗੁਰੂ ਪਿਤਾ ਜੀ ਦੀ ਸਾਡੇ, ਉਹ ਚਾਹੇ ਤੁਸੀਂ ਉਹ ਪੱਤਿਆਂ ਤੇ ਵੀ ਉਹਨਾਂ ਨੇ ਗੁਜ਼ਾਰਾ ਕੀਤਾ ਹੁੰਦਾ। ਆਂਧੀ, ਤੂਫਾਨ, ਹਵਾ, ਮੀਂਹ, ਹਨੇਰੀ ਸਭ 'ਚ ਉਹਨਾਂ ਨੇ ਆਪਣਾ ਇੱਕ ਕਠਿਨ ਸਮਾਂ ਗੁਜ਼ਾਰਿਆ ਹੁੰਦਾ। ਕਿੰਨਾ ਮੁਸ਼ਕਿਲ ਹੁੰਦਾ ਸੋਚ ਕੇ ਦੇਖੋ, ਅਸੀਂ ਤਾਂ ਘਰ ਦੇ ਵਿੱਚ ਛੱਤਾਂ ਦੇ ਥੱਲੇ ਬੈਠੇ ਹਾਂ, ਏਸੀਆਂ ਦੇ ਥੱਲੇ ਬੈਠੇ ਹਾਂ। ਮੀਂਹ ਆ ਜਾਵੇ ਤਾਂ ਸਾਨੂੰ ਕੋਈ ਦਿੱਕਤ ਨਹੀਂ, ਸਾਡੇ ਸਿਰ ਤੇ ਛੱਤ ਹੈ। ਇਸ ਕਰਕੇ ਗੁਰੂ ਦਾ ਸਥਾਨ ਇੰਨਾ ਵੱਡਾ ਮੰਨਿਆ ਗਿਆ ਹੈ ਕਿ ਇਸੇ ਕਰਕੇ ਉਹ ਇੱਕ ਸਮੇਂ ਤੇ ਕਈ ਜਗ੍ਹਾ ਤੇ ਮੌਜੂਦ ਹੋ ਸਕਦੇ। ਉਹ ਸਾਡੇ ਪ੍ਰੈਕਟੀਕਲ ਗੁਰੂ ਪਿਤਾ ਜੀ ਹਨ। ਸਾਨੂੰ ਪ੍ਰੈਕਟੀਕਲ ਚੀਜ਼ਾਂ ਕਰਕੇ ਦੱਸਦੇ ਹਨ ਕਿ ਦੇਖੋ, ਮੈਂ ਸਿਰਫ ਕਿਹਾ ਨਹੀਂ, ਕੀਤਾ ਵੀ। ਚੌਂਤੀਵਾਂ ਵਚਨ, ਗੁਰੂ ਜੀ ਕਹਿੰਦੇ ਹਨ, ਮੈਂ ਤੁਹਾਨੂੰ ਇਨਸਾਨ ਦੀ ਤਰ੍ਹਾਂ ਨਜ਼ਰ ਆਉਣਾ, ਪਰ ਮੈਂ ਜਿੱਥੇ ਖੜਾ ਆ ਤੁਸੀਂ ਸਾਰੇ ਮੈਨੂੰ ਉੱਥੇ ਛੋਟੇ ਛੋਟੇ ਕੀੜੀਆਂ ਵਰਗੇ ਨਜ਼ਰ ਆਉਂਦੇ। ਪੈਂਤੀਵਾਂ ਵਚਨ, ਗੁਰੂ ਜੀ ਕਹਿੰਦੇ ਹਨ, ਮੈਂ ਇਸ ਸੰਸਾਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਾਫ ਕਰਨ ਹੀ ਆਇਆ। ਤੁਹਾਡੇ ਬੁਰੇ ਕਰਮ, ਤੁਹਾਡੇ ਮਾੜੇ ਕਰਮ, ਚੰਗੀ ਸੋਚ ਨਾ ਵਰਤਣੀ, ਨੈਗੇਟਿਵਿਟੀ ਸੋਚਣੀ, ਤੇ ਮੈਂ ਤਾਂ ਗੁਰੂ ਹਾਂ। ਉਹ ਕਹਿੰਦੇ ਕਿ ਮੈਂ ਤਾਂ ਮਾਫ ਕਰਨਾ ਹੀ ਆ ਆਪਣੇ ਬੱਚਿਆਂ ਨੂੰ, ਤੁਸੀਂ ਚੰਗੇ ਹੋ, ਮਾੜੇ ਹੋ, ਮੈਨੂੰ ਤਾਂ ਸਾਰੇ ਬੱਚੇ ਸਮਾਨ ਬਰਾਬਰ ਹੈ, ਕੋਈ ਅਮੀਰ ਕੋਈ ਗਰੀਬ ਨਹੀਂ, ਕੋਈ ਉੱਚਾ ਕੋਈ ਨੀਵਾਂ ਨਹੀਂ। ਛੱਤੀਵਾਂ ਵਚਨ, ਗੁਰੂ ਜੀ ਕਹਿੰਦੇ ਮੇਰੇ ਕੋਲ ਇੰਨੀ ਸ਼ਕਤੀ ਆ ਕਿ ਮੈਂ ਸੂਰਜ ਨੂੰ ਵੀ ਆਪਣੇ ਅਨੁਸਾਰ ਚਲਾ ਸਕਦਾ ਹਾਂ। ਸੈਂਤੀਵਾਂ ਵਚਨ, ਕਹਿੰਦੇ ਸੂਰਜ ਹੁਣ ਬੁੱਢਾ ਹੋ ਚੁੱਕਾ। ਅਠੱਤੀਵਾਂ ਵਚਨ, ਧਰਤੀ ਤੇ ਪਾਣੀ ਵੱਧ ਜਾਣਾ ਹੈ। ਉਨਤਾਲੀਵਾਂ ਵਚਨ, ਲੋਕ ਦਰਖਤ ਕੱਟੀ ਜਾਂਦੇ ਆ, ਇਹ ਚੰਗੀ ਗੱਲ ਨਹੀਂ। ਦਰਖਤ ਲਾਉਂਦੇ ਨਹੀਂ ਆ, ਜੇ ਕੱਟਦੇ ਦਸ ਹੈ ਤਾਂ ਲਾਉਂਦੇ ਇੱਕ ਵੀ ਨਹੀਂ। ਉਹਦੇ ਕਰਕੇ ਧਰਤੀ ਤੇ ਜਿਹੜਾ ਹੈਗਾ ਸਾਰਾ ਬੈਲੈਂਸ ਵਿਗੜਿਆ ਪਿਆ ਉਸ ਕੁਦਰਤ ਦਾ। ਚਾਲੀਵਾਂ ਵਚਨ, ਜਿਹੜਾ ਮੇਰੇ ਕੋਲ ਆਉਂਦਾ ਆ ਉਹਦੇ ਲਈ ਇਹ ਰਸਤਾ ਆਸਾਨ ਨਹੀਂ ਹੈਗਾ, ਬਹੁਤ ਔਖਾ ਆ ਰਸਤਾ। ਇਸ ਕਰਕੇ ਵਿਸ਼ਵਾਸ, ਸ਼ਰਧਾ ਤੇ ਸਬਰ ਦੇ ਨਾਲ ਉਸ ਰਸਤੇ ਤੇ ਚੱਲਣਾ ਪੈਣਾ ਹੈ, ਕਿਉਂਕਿ ਜਿੱਥੇ ਗੁਲਾਬ ਦੇ ਫੁੱਲ ਹੁੰਦੇ ਆ ਉੱਥੇ ਕੰਡੇ ਵੀ ਨਾਲ ਹੀ ਮਿਲਣੇ ਆ। ਜਦੋਂ ਤੁਰਨਾ ਆ, ਜਿਵੇਂ ਕੋਇਲੇ ਤੇ ਚੱਲਦਾ ਬੰਦਾ ਤੇ ਪੈਰ ਸੜਦੇ ਆ, ਫਟ ਜਾਂਦੇ, ਸਭ ਕੁਝ ਹੋਣਾ।
ਸਿਰ ਘੁੰਮਣੇ ਹੈ, ਧੜਕਣਾਂ ਵਧਣੀਆਂ, ਕਿਆ ਪਤਾ ਕੀ ਹੋਣ, ਕਿੱਦਾਂ ਕਿੱਦਾਂ ਹੋਣਾ, ਪਰ ਉਹ ਕਿੱਦਾਂ ਕਿੱਦਾਂ ਗੁਰੂ ਪਿਤਾ ਜੀ ਨੇ ਸਾਡੇ ਕਸ਼ਟ ਕੱਟਣੇ ਹੈ, ਇਹ ਗੁਰੂ ਪਿਤਾ ਜੀ ਜਾਣਦੇ ਨੇ। ਇਸ ਕਰਕੇ ਰਸਤਾ ਆਸਾਨ ਨਹੀਂ ਆ, ਪਰ ਇਸ ਔਖੇ ਰਸਤੇ ਦੇ ਮੋਹਰੇ ਸਾਨੂੰ ਫੁੱਲ ਵਿਛੇ ਹੋਏ ਦਿਸਣਗੇ। ਇਸ ਕਰਕੇ ਵਿਸ਼ਵਾਸ ਤੇ ਸਬਰ ਤੇ ਸ਼ਰਧਾ ਨਾਲ ਤੁਰੇ ਰਹੋ ਸੰਗਤ ਜੀ, ਸਭ ਕੁਝ ਵਧੀਆ ਵਧੀਆ ਹੀ ਹੈ। ਇਹ ਸੀ ਗੁਰੂ ਜੀ ਦੇ ਇਕੱਤੀ ਤੋਂ ਚਾਲੀ ਵਚਨ। ਚੰਗੇ ਲੱਗੇ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਗੁਰੂ ਪਿਤਾ ਜੀ ਦੀਆਂ ਬਲੇਸਿੰਗਸ ਹੁੰਦੀਆਂ ਨੇ, ਇਹ ਰੁਕਣੀਆਂ ਨਹੀਂ ਚਾਹੀਦੀਆਂ। ਇਸ ਸੇਵਾ 'ਚ ਜ਼ਰੂਰ ਹਾਜ਼ਰ ਹੋਇਆ ਕਰੋ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਵਾਰ ਸ਼ੁਕਰਾਨਾ ਪ੍ਰਭੂ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ।